ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜੈਤੋ ਵਿੱਚ ਕੀਤੀ ਗਈ ਵੱਡੀ ਕਾਰਵਾਈ, ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚਲਾਇਆ ਗਿਆ ਪੀਲਾ ਪੰਜਾ। ਜਾਣਕਾਰੀ ਅਨੁਸਾਰ ਅੱਜ ਜੈਤੋ ਵਿਖੇ ਛੱਜਖੜਾ ਮੁਹੱਲੇ ਦੇ ਵਿੱਚ ਦੋ ਘਰਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਅਤੇ ਇਹਨਾਂ ਦੋ ਘਰਾਂ ਨੂੰ ਢਾਇਆ ਗਿਆ। ਪੁਲਿਸ ਅਨੁਸਾਰ ਇਹਨਾਂ ਦੋਨਾਂ ਘਰਾਂ ਵੱਲੋਂ ਨਸ਼ਾ ਵੇਚਿਆ ਜਾਂਦਾ ਸੀ ਅਤੇ ਨਸ਼ੇ ਦੇ ਨਾਲ ਹੀ ਐਡੀ ਵੱਡੀ ਇਹਨਾਂ ਵੱਲੋਂ ਬਿਲਡਿੰਗ ਉਸਾਰੀਆਂ ਗਈਆਂ ਸਨ, ਜਿਨ੍ਹਾਂ ਨੂੰ ਕਿ ਅੱਜ ਪ੍ਰਸ਼ਾਸਨ ਵੱਲੋਂ ਪੀਲੇ ਪੰਜੇ ਦੀ ਮਦਦ ਨਾਲ ਢਾਹ ਦਿੱਤਾ ਗਿਆ ਗਾ। ਇਸ ਕਾਰਵਾਈ ਨੂੰ ਲੈ ਕੇ ਜੈਤੋ ਦੇ ਲੋਕ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕਾਰਵਾਈ ਥੋੜ੍ਹੀ ਜਿਹੀ ਲੇਟ ਚੱਲੀ ਹੈ, ਚਲੋ ਦੇਰ ਆਏ ਦਰੁਸਤ ਆਏ। ਆਓ ਆਪਾਂ ਗੱਲਬਾਤ ਕਰਦੇ ਹਾਂ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਨਾਲ ਇਸ ਪੂਰੇ ਮਾਮਲੇ ਬਾਰੇ ਕਿ ਕਿਸ ਤਰ੍ਹਾਂ ਇਹ ਮਾਮਲਾ ਸੀ ਤੇ ਕਿਸ ਤਰ੍ਹਾਂ ਦੇ ਘਰਾਂ ਦੇ ਉੱਪਰ ਹੋਰ ਕਾਰਵਾਈ ਕੀਤੀ ਜਾ ਸਕੇਗੀ।
ਹਾਂ, ਯੁੱਧ ਨਸ਼ਿਆਂ ਵਿਰੁੱਧ ਲੈ ਕੇ ਆ ਜਿਹੜਾ ਪ੍ਰਸ਼ਾਸਨ ਦਾ ਪੀਲਾ ਪੰਜਾ ਸੀ, ਉਹ ਚਲਾਇਆ ਜਾ ਰਿਹਾ ਹੈਗਾ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਹ ਪ੍ਰਸ਼ਾਸਨ ਵੱਲੋਂ ਦੋ ਘਰ ਜਿਹੜੇ ਨਸ਼ਾ ਤਸਕਰਾਂ ਦੇ ਸੀ, ਢਾਏ ਜਾ ਰਹੇ ਨੇ। ਤਾਂ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਹਾਂਜੀ ਹਾਂਜੀ ਯੁੱਧ ਨਸ਼ਾ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਹੈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਹਾਂ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਵੀ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ ਪੰਦਰਾਂ ਪਰਚੇ ਹੈ ਨਸ਼ੇ ਪੱਤੇ ਦੇ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਐਕਸ਼ਨ ਚੱਲ ਰਿਹਾ।
ਜੈਤੋ ਦੇ ਵਿੱਚ ਕਿਸ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਅੱਜ?
ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਬਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਬਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦਾ ਹੈ। ਟੋਟਲ ਪੂਰੇ ਪਰਿਵਾਰ ਦੇ ਅੱਠ ਪਰਚੇ ਨੇ ਤੇ ਜਿਹੜੇ ਅਹ, ਨਛੱਤਰ ਸਿੰਘ ਹੈ, ਉਹਦੀ ਵਾਈਫ ਵੀ ਵੇਚਦੀ ਹੈ, ਉਹਦੇ ਅੱਠ ਸੱਤ ਪਰਚੇ।